mission charhdikla. ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ Punjab ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਜਾਣਦਾ, ਦੇਸ਼ ਦੁਨੀਆ 'ਚ ਵਸਦੇ ਪੰਜਾਬੀ ਜਾਣਦੇ ਨੇ ਕਿ ਪੰਜਾਬ ਦੇ ਅੰਦਰ ਅਗਸਤ ਅਤੇ ਸਤੰਬਰ ਮਹੀਨੇ 'ਚ ਭਾਰੀ ਤਬਾਹੀ ਹੋਈ ਆ। ਬਾਰਿਸ਼ਾਂ ਦੇ ਕਾਰਨ, ਹੜ੍ਹਾਂ ਦੇ ਕਾਰਨ ਜਿਹੜਾ ਪਾਣੀ ਹਿਮਾਚਲ ਤੋਂ, ਜਿਹੜਾ ਪਾਣੀ ਜੰਮੂ ਕਸ਼ਮੀਰ ਤੋਂ ਔਰ ਪੰਜਾਬ ਤੋਂ ਵੱਡੀ ਪੱਧਰ ਤੇ ਪੰਜਾਬ 'ਚ ਆਇਆਗਾ, ਔਰ ਮੈਂ ਸਮਝਦਾ ਪੰਜਾਬ ਦੇ ਅੰਦਰ ਇੱਕ ਬਹੁਤ ਹੀ ਖੌਫਨਾਕ, ਇੱਕ ਦਰਦਨਾਕ ਮੰਜ਼ਰ ਜਿਹੜਾ ਉਹ ਪੰਜਾਬ 'ਚ ਵਾਪਰਿਆਗਾ। ਔਰ ਇਸ ਭਿਆਨਕ ਦਰਦਨਾਕ ਹਾਦਸਿਆਂ ਦੇ ਕਾਰਨ ਲਗਭਗ ਸੱਠ ਦੇ ਕਰੀਬ ਮੌਤਾਂ ਜਿਹੜੀਆਂ, ਜਿਨ੍ਹਾਂ 'ਚ ਬੱਚੇ, ਔਰਤਾਂ, ਬਜ਼ੁਰਗ ਉਹ ਸ਼ਾਮਲ ਸੀ, ਉਹਨਾਂ ਦੀਆਂ ਹੋਈਆਂ। ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਬਚਾਉਣ ਦੇ ਲਈ ਸਾਡੀ ਸਾਰੀ ਸਰਕਾਰ ਜਿਹੜੀ ਆ ਉਹ ਲੋਕਾਂ ਦੀ ਸੇਵਾ ਲਈ ਉਤਰੀ। ਸਾਡੇ ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਆਈਏਐਸ ਅਧਿਕਾਰੀ, ਆਈਪੀਐਸ ਅਧਿਕਾਰੀ, ਪੂਰਾ ਪ੍ਰਸ਼ਾਸਨ, ਬਹੁਤ ਸਾਰੀਆਂ ਹੋਰ ਵੀ ਰਾਜਨੀਤਿਕ ਪਾਰਟੀਆਂ, ਬਹੁਤ ਸਾਰੇ ਸਮਾਜਿਕ ਕਾਰਕੁਨ, ਬਹੁਤ ਸਾਰੇ ਧਾਰਮਿਕ ਜਥੇਬੰਦੀਆਂ ਜਿਹੜੀਆਂ ਲੋਕਾਂ ਦੀ ਜਿੰਦ ਜਾਨ ਬਚਾਉਣ ਦੇ ਲਈ ਅੱਗੇ ਆਈਆਂ, ਪਸ਼ੂ ਧਨ ਬਚਾਉਣ ਲਈ ਅੱਗੇ ਆਈਆਂ, ਗਰੀਬ ਗੁਰਬੇ ਦੀ ਮਦਦ ਕਰਨ ਲਈ ਅੱਗੇ ਆਈਆਂ। ਪਰ ਲੇਕਿਨ ਇਸ ਮੁੱਦੇ ਉੱਤੇ ਜਦੋਂ ਕੱਲ ਕਿ ਪੰਜਾਬ ਦਾ ਪੁਨਰਵਾਸ ਕਿਵੇਂ ਹੋਵੇ, ਸਾਡੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦਾ ਇੱਕ ਸਪੈਸ਼ਲ ਸੈਸ਼ਨ ਬੁਲਾਇਆ ਗਿਆ। ਉਹ ਸੈਸ਼ਨ ਦੇ ਅੰਦਰ ਕਾਂਗਰਸ ਪਾਰਟੀ ਦਾ ਚਿਹਰਾ ਜਿਹੜਾ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗਾ ਹੋਇਆ। ਠੀਕ ਆ, ਕਾਂਗਰਸ ਪਾਰਟੀ ਦੇ ਵੀ ਕੁਝ ਨੇਤਾ ਗਏ ਹੜ੍ਹ ਪੀੜਤਾਂ ਦੀ ਮਦਦ ਦੇ ਲਈ, ਪਰ ਲੇਕਿਨ ਕੁਝ ਖਾਸ-ਖਾਸ ਨੇਤਾ ਜਿਹੜੇ ਸੀ ਉਹਨਾਂ ਨੇ ਇੱਕ ਵੱਖਰਾ ਹੀ ਬੰਬੂ ਕਾਰਡ ਤਿਆਰ ਕਰਕੇ ਤਾਂ ਕਿ ਉਹਨਾਂ ਦੇ ਪੈਰ ਨੇ ਜਿਹੜੇ ਉਹ ਪਾਣੀ ਨਾਲ ਲਿਬੜ ਨਾ ਜਾਣ, ਤਾਂ ਕਿ ਉਹਨਾਂ ਦੇ ਪੈਰ ਜਿਹੜੇ ਨੇ ਗੰਦੇ ਪਾਣੀ 'ਚ ਨਾ ਰੱਖੇ ਜਾ ਸਕਣ। ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਨੇਤਾ, ਚਾਹੇ ਮੈਂ ਗੱਲ ਕਰਾਂ ਲਾਲ ਚੰਦ ਕਟਾਰੂਚੱਕ ਜੀ, ਚਾਹੇ ਲਾਲਜੀਤ ਭੁੱਲਰ ਜੀ, ਕੁਲਦੀਪ ਧਾਲੀਵਾਲ ਜੀ, ਹੋਰ ਬਹੁਤ ਸਾਰੇ ਨੇਤਾ ਸੰਤ ਸੀਚੇਵਾਲ ਜੀ, ਬਹੁਤ ਸਾਰੇ ਨੇਤਾ ਜਿਹੜੇ ਸੀ, ਲਗਾਤਾਰ ਪਾਣੀ 'ਚ ਰਹਿਣ ਦੇ ਕਾਰਨ ਉਹਨਾਂ ਦੇ ਪੈਰਾਂ ਦੇ ਅੰਦਰ ਚਮੜੀ ਦੇ ਰੋਗ ਹੋ ਗਏ, ਉਹਨਾਂ ਨੂੰ ਕਾਫੀ ਸਾਰੀਆਂ ਬਿਮਾਰੀਆਂ ਲੱਗ ਗਈਆਂ। ਪਰ ਕਾਂਗਰਸੀ ਜਿਹੜੇ ਨੇਗੇ, ਉਹ ਸ਼ੋਅ ਕਰਨ ਦੇ ਬੜੇ ਮਾਹਰ ਨੇਗੇ, ਫੋਟੋ ਸ਼ੂਟ ਕਰਨ ਦੇ ਬੜੇ ਮਾਹਰ ਨੇਗੇ। ਉਹਨਾਂ ਨੇ ਜਾ ਕੇ ਉੱਥੇ ਫੋਟੋ ਸ਼ੂਟ ਕਰਵਾਇਆ ਔਰ ਗੇੜਾ ਕੱਢ ਕੇ ਆ ਗਏ ਔਰ ਇੱਕ ਵੱਖਰੀ ਕਿਸਮ ਦਾ ਬੰਬੂ ਕਾਟ ਬਣਾਇਆ। ਪਰ ਲੇਕਿਨ ਕੱਲ ਜਦੋਂ ਪੰਜਾਬ ਦੇ ਪੁਨਰਵਾਸ ਤੇ ਬਹਿਸ ਹੋ ਰਹੀ ਸੀ, ਕੱਲ ਜਦੋਂ ਪੰਜਾਬ ਦੇ ਪਵਿੱਤਰ ਸਦਨ ਦੇ ਅੰਦਰ, ਪੰਜਾਬ ਦੀ ਅਸੈਂਬਲੀ ਦੇ ਅੰਦਰ ਬਹਿਸ ਹੋ ਰਹੀ ਸੀ, ਤਾਂ ਉਸ ਸਮੇਂ ਵੀ ਕਾਂਗਰਸ ਪਾਰਟੀ ਨੇ ਲਾਸ਼ਾਂ ਤੇ ਰਾਜਨੀਤੀ ਕਰਨ ਤੋਂ ਗੁਰੇਜ਼ ਨਹੀਂ ਕੀਤਾ, ਕਿਉਂਕਿ ਕਾਂਗਰਸ ਪਾਰਟੀ ਦਾ ਪੰਜਾਬ ਦਾ ਇਤਿਹਾਸ ਰਿਹਾ ਗਿਆ ਕਿ ਜਦੋਂ ਵੀ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਸੱਤਾ 'ਚ ਆਈ ਆ ਜਾਂ ਸੱਤਾ ਤੋਂ ਬਾਹਰ ਰਹੀ ਆ, ਚਾਹੇ ਉੱਨੀ ਸੌ ਚੁਰਾਸੀ ਦੀ ਗੱਲ ਕਰ ਲਈਏ, ਉੱਨੀ ਸੌ ਚੁਰਾਸੀ ਦੇ ਦੰਗਿਆਂ ਦੀ ਗੱਲ ਕਰ ਲਈਏ, ਚਾਹੇ ਅਠਾਸੀ ਦੇ ਹੜ੍ਹਾਂ ਦੀ ਗੱਲ ਕਰ ਲਈਏ, ਚਾਹੇ ਹੁਣ ਆਏ ਹੜ੍ਹਾਂ ਦੀ ਗੱਲ ਕਰ ਲਈਏ, ਹਮੇਸ਼ਾ ਹੀ ਜਿਹੜੀ ਆ ਲੋਕਾਂ ਦੀਆਂ, ਆਮ ਲੋਕਾਂ ਦੀ ਮੌਤਾਂ ਦੇ ਉੱਤੇ ਕਾਂਗਰਸ ਪਾਰਟੀ ਰਾਜਨੀਤੀ ਕਰਦੀ ਹੈ। ਇਹੀ ਕੱਲ ਇਸ ਗੱਲ ਦਾ ਪ੍ਰਗਟਾਵਾ ਕੱਲ ਵੀ ਵਿਧਾਨ ਸਭਾ ਦੇ ਅੰਦਰ ਲੀਡਰ ਆਫ ਆਪੋਜੀਸ਼ਨ ਨੇ ਕੀਤਾ, ਕਾਂਗਰਸ ਪਾਰਟੀ ਦੇ ਕੀਤਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਪੰਜਾਬ ਦੇ ਪ੍ਰਤੀ ਉਹ ਡੂੰਘਾ ਦਰਦ ਰੱਖਦੇ ਨੇਗੇ। ਉਹਨਾਂ ਨੇ ਹਮੇਸ਼ਾ ਹੀ ਪੰਜਾਬ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਣ ਦੇ ਲਈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ, ਪੰਜਾਬ ਦਾ ਦੁਬਾਰਾ ਪੁਨਰਵਾਸ ਕਰਨ ਦੇ ਲਈ ਵੱਖ-ਵੱਖ ਥਾਵਾਂ ਤੇ ਜਾ ਕੇ ਜਿੱਥੇ ਖੁਦ ਵੀ ਮਦਦ ਕੀਤੀ ਔਰ ਉੱਥੇ ਇਸ ਦੇ ਲਈ ਇੱਕ ਵੱਖਰਾ ਫੰਡ ਜਿਹੜਾ ਉਹ ਵੀ ਬਣਾਇਆ। ਰੰਗਲਾ ਪੰਜਾਬ ਸੁਸਾਇਟੀ ਦੇ ਅੰਦਰ ਇੱਕ ਚੜ੍ਹਦੀ ਕਲਾ ਫੰਡ ਦਾ ਜਿਹੜਾ ਪ੍ਰਬੰਧ ਕੀਤਾ ਗਿਆ, ਉਸ ਚੜ੍ਹਦੀ ਕਲਾ ਫੰਡ ਦੇ ਅੰਦਰ ਬਹੁਤ ਸਾਰੇ ਦੇਸਾਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਆਂ ਨੇ, ਬਹੁਤ ਸਾਰੇ ਉਹਨਾਂ ਲੋਕਾਂ ਨੇ ਜਿਹੜੇ ਪੰਜਾਬ ਦੇ ਪ੍ਰਤੀ ਦਰਦ ਰੱਖਦੇ ਸੀ, ਬਹੁਤ ਸਾਰੇ ਉਹਨਾਂ ਇੰਡਸਟਰੀਅਲਿਸਟਾਂ ਨੇ, ਬਹੁਤ ਸਾਰੀਆਂ ਧਾਰਮਿਕ, ਸਮਾਜਿਕ ਕਾਰਕੁਨ ਲੋਕਾਂ ਨੇ ਆਪਣੀ ਆਪਣੀ ਜਿਹੜੀ ਆ ਸ਼ਕਤੀ ਦੇ ਮੁਤਾਬਕ, ਆਪਣੀ ਪਾਵਰ ਦੇ ਮੁਤਾਬਕ, ਆਪਣੀ ਪਹੁੰਚ ਦੇ ਮੁਤਾਬਕ ਜਿਹੜਾ ਯੋਗਦਾਨ ਪਾਇਆ। ਕਿਸੇ ਨੇ ਦਸ ਲੱਖ ਪਾਇਆ, ਕਿਸੇ ਨੇ ਇੱਕ ਲੱਖ ਪਾਇਆ, ਕਿਸੇ ਨੇ ਕਰੋੜ ਪਾਇਆ, ਕਿਸੇ ਨੇ ਪੱਚੀ ਕਰੋੜ ਪਾਇਆ। ਸੋ ਸਾਰੇ ਜਣੇ ਉਸ ਫੰਡ ਦੇ ਅੰਦਰ ਲਗਾਤਾਰ ਕੰਟਰੀਬਿਊਸ਼ਨ ਜਿਹੜੀ ਆ ਜਾਰੀ ਆ। ਪਰ ਕੱਲ ਕਾਂਗਰਸ ਪਾਰਟੀ ਨੇ ਕੀ ਕੀਤੀ ਅਪੀਲ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਲਈ ਹੜ੍ਹਾਂ ਦੇ ਲਈ ਫੰਡ ਨਾ ਦਿੱਤਾ ਜਾਵੇ। ਫੰਡ ਉੱਤੇ ਰੋਕ ਲਾਉਣ ਦੀ ਗੱਲ ਕੀਤੀ ਕਿ ਹੜ੍ਹ ਪੀੜਤਾਂ ਦੀ ਮਦਦ ਨਾ ਕੀਤੀ ਜਾਵੇ। ਔਰ ਉਹ ਫੰਡ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਾਰ-ਬਾਰ ਕਿਹਾ ਕਿ ਬਿਲਕੁਲ ਨੇਕ ਨੀਤੀ ਦੇ ਨਾਲ, ਇਮਾਨਦਾਰੀ ਦੇ ਨਾਲ ਇਹ ਫੰਡ ਜਿਹੜਾ ਅਸੀਂ ਖਰਚ ਕਰਾਂਗੇ, ਉਸ ਫੰਡ ਵਿੱਚ ਪੈਸੇ ਨਾ ਪਾਏ ਜਾਣ। ਇਹ ਗੱਲ ਦਾ ਪ੍ਰਚਾਰ, ਇਹ ਗੱਲ ਪੰਜਾਬ ਦੇ ਉਸ ਪਵਿੱਤਰ ਸਦਨ ਦੇ ਅੰਦਰ, ਜਿਸ ਸਦਨ ਦੇ ਅੰਦਰ ਇੱਕ ਸੌ ਸਤਾਰਾਂ ਲੋਕ ਚੁਣ ਕੇ ਆਉਂਦੇ ਨੇਗੇ, ਜਿੱਥੇ ਪੰਜਾਬੀਆਂ ਦੀ ਆਤਮਾ ਬਸਦੀ ਆ, ਜਿੱਥੇ ਪੰਜਾਬ ਦੇ ਲੋਕਾਂ ਦਾ ਅਟੁੱਲ ਵਿਸ਼ਵਾਸ ਆ, ਅਟਲ ਵਿਸ਼ਵਾਸ ਆ, ਉਥੇ ਕਾਂਗਰਸ ਪਾਰਟੀ ਆਪਦਾ ਪ੍ਰਗਟਾਵਾ ਕਰ ਰਹੀ ਹੈ। ਕੀ ਕਹਿ ਰਹੀ ਆ? ਕਿ ਫੰਡ ਨਾ ਦਿਓ। ਇਥੋਂ ਕਾਂਗਰਸ ਪਾਰਟੀ ਦੀ ਜਿਹੜੀ ਮਾਨਸਿਕਤਾ ਉਹ ਨੰਗੀ ਹੁੰਦੀ ਆ, ਉਹ ਸਾਹਮਣੇ ਆਉਂਦੀ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਕਿੰਨੀ ਪੰਜਾਬ ਨੂੰ ਨਫ਼ਰਤ ਕਰਦੀ ਆ। ਕੀ ਕਹਿੰਦੇ ਨੇ? ਇੱਕ ਪਾਸੇ ਉਹ ਥਾਟ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਰੰਗਲਾ ਪੰਜਾਬ ਬਣਾਉਣਾ, ਪੰਜਾਬ ਨੂੰ ਹੱਸਦਾ ਖੇਡਦਾ ਪੰਜਾਬ ਬਣਾਉਣਾ, ਪੰਜਾਬ ਨੂੰ ਔਰ ਤਰੱਕੀ ਕਰਦਾ ਪੰਜਾਬ ਬਣਾਉਣਾ ਜਿਹੜਾ ਹੈ ਪੰਜਾਬ ਨੂੰ। ਇਸੇ ਪਰ ਲੇਕਿਨ ਦੂਜੇ ਪਾਸੇ ਕੀ ਕਮੈਂਟ ਕਰ ਰਹੇ ਨੇਗੇ ਕਾਂਗਰਸੀ ਆਗੂ? ਕੀ ਕਹਿ ਰਹੇ ਨੇ ਕਾਂਗਰਸ ਪਾਰਟੀ? ਕਿ ਕੰਗਲਾ ਪੰਜਾਬ ਬਣਾਉਣਾ, ਕੰਗਲਾ ਪੰਜਾਬ ਬਣਾਤਾ। ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਦੀ ਅਪਰੋਚ ਕੀ ਆ ਟੁਵਰਡਸ Punjab. ਜੇ ਮੈਂ ਪਿਛਲੇ ਪੱਚੀ ਸਾਲਾਂ ਦੀ ਗੱਲ ਕਰਾਂ, ਪਿਛਲੇ ਪੱਚੀ ਸਾਲਾਂ ਦੇ ਵਿੱਚ ਲਗਭਗ ਪੰਦਰਾਂ ਸਾਲ ਕਾਂਗਰਸ ਪਾਰਟੀ ਦਾ ਰਾਜ ਰਿਹਾ। ਕੀ ਪੰਜਾਬ ਨੂੰ, ਕੀ ਪੰਜਾਬ ਦੀ ਆਰਥਿਕਤਾ ਨੂੰ ਕਿਹਨੇ ਤੋੜਿਆ? ਕਾਂਗਰਸ ਪਾਰਟੀ ਨੇ ਤੋੜਿਆ। ਔਰ ਦੂਸਰੇ ਪਾਸੇ ਲਗਭਗ ਦਸ ਸਾਲ ਕਿਹਦਾ ਰਾਜ ਰਿਹਾ? ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ। ਸਾਡਾ ਤਾਂ ਭਾਈ ਰਾਜ ਤਿੰਨ ਸਾਲ ਹੋਏ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਆਏ ਨੂੰ ਤਿੰਨ ਸਾਲ ਹੋਏ ਨੇਗੇ। ਔਰ ਜਿਹੜਾ ਜਿਹਦਾ ਪੰਦਰਾਂ ਸਾਲ ਰਾਜ ਰਿਹਾ, ਜਿਹਦਾ ਦਸ ਸਾਲ ਰਾਜ ਰਿਹਾ, ਉਹ ਪੰਜਾਬ ਨੂੰ ਜਿਹੜੇ ਮੈਂ ਸਮਝਦਾ ਬਿਮਾਰ ਕਰਕੇ ਚਲੇ ਗਏ। ਅੱਜ ਉਹਨੂੰ ਤੰਦਰੁਸਤ ਕਰਨ ਦੇ ਲਈ, ਅੱਜ ਉਹਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ, ਅੱਜ ਉਹਨੂੰ ਚੜ੍ਹਦੀ ਕਲਾ ਵਾਲਾ ਪੰਜਾਬ ਬਣਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਜਹਿਦ ਕਰ ਰਹੇ ਨੇਗੇ, ਆਪਣਾ ਜ਼ੋਰ ਲਾ ਰਹੇ ਨੇਗੇ, ਆਮ ਆਦਮੀ ਪਾਰਟੀ ਜ਼ੋਰ ਲਾ ਰਹੀ ਆ। ਔਰ ਦੂਸਰੇ ਪਾਸੇ ਉਹ ਮਾਨਸਿਕਤਾ ਜਿਹੜੀ ਆ ਕਾਂਗਰਸ ਪਾਰਟੀ ਦੀ ਪ੍ਰਗਟ ਹੋਈ ਆ ਕਿ ਜੀ ਕੰਗਲਾ ਪੰਜਾਬ ਬਣ ਗਿਆ। ਇਹ ਬਣਾਇਆ ਕਿਹਨੇ ਭਾਈ? ਇਹਨੂੰ ਬਰਬਾਦ ਕਿਹਨੇ ਕੀਤਾਗਾ? ਇਹਦੀ ਆਰਥਿਕਤਾ ਨੂੰ ਕਿਹਨੇ ਬਰਬਾਦ ਕੀਤਾਗਾ? ਇਹਦੀ ਜਵਾਨੀ ਕਿਹਦੇ ਕਰਕੇ ਬਾਹਰ ਜਾਣ ਲੱਗੀ? ਇਹ ਸਾਰਾ ਦਾ ਸਾਰਾ ਤਾਣਾ ਬਾਣਾ ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ ਨੇ ਬੁਣਿਆਗਾ। ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦਾ ਰਾਜ ਸੀ ਤਾਂ ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼ ਹੁੰਦਾਗਾ, ਪੰਜਾਬ ਦੀ ਜਵਾਨੀ ਨੂੰ ਬਿਨ ਮਿੰਨ ਕੇ ਮਾਰਿਆ ਜਾਂਦਾਗਾ, ਪੰਜਾਬ ਦੀ ਜਵਾਨੀ ਨੂੰ ਟਾਰਗੇਟ ਕੀਤਾ ਜਾਂਦਾਗਾ। ਔਰ ਰਾਹੁਲ ਗਾਂਧੀ ਜੀ ਆਉਂਦੇ ਨੇ, ਕੀ ਕਹਿੰਦੇ ਨੇ ਕਿ ਸੱਤਰ ਪਰਸੈਂਟ ਪੰਜਾਬ ਨਸ਼ੇੜੀਆਂ ਦਾਗਾ, ਇਸ ਗੱਲ ਦਾ ਪ੍ਰਚਾਰ ਕਰਦੇ ਨੇਗੇ। ਔਰ ਉਸ ਤੋਂ ਬਾਅਦ ਸੱਤਾ ਕਾਂਗਰਸ ਸੰਭਾਲਦੀ ਆ, ਕਾਂਗਰਸ ਪਾਰਟੀ ਦੇ ਹੱਥ ਆਉਂਦੀ ਆ ਸੱਤਾ। ਔਰ ਪੰਜ ਸਾਲ ਜੋ ਵਪਾਰ ਚਿੱਟੇ ਦਾ ਅਕਾਲੀ ਦਲ ਬੀਜੇਪੀ ਵਾਲੇ ਕਰਦੇ ਸੀ, ਉਸੇ ਵਪਾਰ ਨੂੰ ਰੱਜ ਕੇ ਵਧਾਇਆ, ਰੱਜ ਕੇ ਅੱਗੇ ਲੈ ਕੇ ਗਏ। ਸੋ ਪੰਜਾਬ ਦੇ ਅੰਦਰ, ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਸਭ ਤੋਂ ਵੱਧ ਯੋਗਦਾਨ ਕਿਹਦਾ ਗਾ? ਕਾਂਗਰਸ ਪਾਰਟੀ ਦਾ ਗਾ, ਅਕਾਲੀ ਦਲ ਬੀਜੇਪੀ ਦਾ ਗਾ। ਸਾਨੂੰ ਭਾਈ ਤਿੰਨ ਸਾਲ ਹੋ ਗਏ, ਅਸੀਂ ਤਿੰਨਾਂ ਸਾਲਾਂ ਦੇ ਅੰਦਰ ਸੱਠ ਹਜ਼ਾਰ ਤੋਂ ਵੱਧ ਨੌਕਰੀਆਂ ਪੰਜਾਬ ਦੇ ਨੌਜਵਾਨ ਨੂੰ ਦੇ ਚੁੱਕੇ ਹਾਂ।
Punjab ਦੇ ਅੰਦਰ ਤਿੰਨ ਸੌ ਯੂਨਿਟ ਦੇ ਕੇ Punjab ਦੇ ਲੋਕਾਂ ਦੀ ਆਰਥਿਕਤਾ 'ਚ ਹਿੱਸਾ ਪਾਇਆਗਾ। Punjab ਦੇ ਅੰਦਰ ਜਿਹੜਾ ਪ੍ਰਾਈਵੇਟ ਥਰਮਲ ਪਲਾਂਟ, ਜਿਹੜਾ ਪ੍ਰਾਈਵੇਟ ਪਾਰਟੀ ਨੂੰ ਅਕਾਲੀ ਦਲ ਬੀਜੇਪੀ ਵਾਲੇ ਵੇਚ ਗਏ ਸੀ, ਦੁਬਾਰਾ ਖਰੀਦ ਕੇ Punjab ਦੇ ਲੋਕਾਂ ਦੇ ਨਾਮ ਕੀਤਾ ਗਿਆ। Punjab ਦੇ ਹਰ ਖੇਤਰ ਦੇ ਅੰਦਰ, ਚਾਹੇ ਜੀਐਸਟੀ ਆ, ਐਕਸਾਈਜ਼ ਆ, ਸਾਰੇ ਖੇਤਰਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਰੈਵਨਿਊ ਵਧਿਆਗਾ। ਕਦੇ ਵੀ ਕਿਸੇ ਵੀ ਹੈੱਡ ਵਿੱਚ Punjab ਘਾਟੇ 'ਚ ਨਹੀਂ ਗਿਆ, Punjab ਦਾ ਰੈਵਨਿਊ ਹਮੇਸ਼ਾ ਵਧਿਆਗਾ। ਜਦੋਂ ਇਹਨਾਂ ਦੀ ਸਰਕਾਰ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਔਰ ਉਸ ਸਮੇਂ ਰੈਵਨਿਊ ਘਟਦਾ ਰਿਹਾਗਾ ਔਰ ਉਸ ਸਮੇਂ ਖਜ਼ਾਨਾ ਖਾਲੀ ਹੁੰਦਾ ਰਿਹਾਗਾ। ਅਸੀਂ ਖਜ਼ਾਨਾ ਭਰ ਰਹੇ ਹਾਂ ਔਰ ਉਸੇ ਖਜ਼ਾਨੇ ਦੇ ਪੈਸੇ ਲੋਕਾਂ ਤੇ ਲਾ ਰਹੇ ਹਾਂਗੇ। ਹੁਣ ਜੇ Punjab ਦੇ ਉੱਤੇ ਕੁਦਰਤੀ ਆਫਤ ਆਈ ਆ, ਅਸੀਂ ਪੰਜਾਬੀਆਂ ਨੂੰ ਅਪੀਲ ਕੀਤੀ ਆ, ਕਿਉਂਕਿ punjabi ਪੂਰੀ ਦੁਨੀਆ ਜਾਣੇ ਜਾਂਦੇ ਨੇ ਕਿ ਹਮੇਸ਼ਾ ਹੀ ਲੋਕਾਂ ਦੇ ਨਾਲ ਖੜਦੇ ਨੇ। ਚਾਹੇ ਤੁਰਕੀ 'ਚ ਕੋਈ ਪ੍ਰੋਬਲਮ ਆਈ ਹੋਵੇ, ਚਾਹੇ ਤਾਮਿਲਨਾਡੂ 'ਚ ਕੋਈ ਪ੍ਰੋਬਲਮ ਆਈ ਹੋਵੇ, ਚਾਹੇ ਕੇਰਲਾ 'ਚ ਆਈ ਹੋਵੇ, ਚਾਹੇ ਹਰਿਆਣੇ 'ਚ ਆਈ ਹੋਵੇ, ਕਿਤੇ ਵੀ ਕੋਈ ਪ੍ਰੋਬਲਮ ਆਈ ਹੋਵੇ, Punjab ਦੇ ਲੋਕ ਦੀਨ ਦੁਨੀਆ ਨਾਲ ਖੜ ਕੇ ਸਹਾਇਤਾ ਕਰਦੇ ਨੇਗੇ। ਪਰ ਲੇਕਿਨ ਜਦੋਂ ਸਾਡੇ ਆਪਣੇ ਤੇ ਵਿਪਤਾ ਆਈ ਔਰ ਉਸ ਸਮੇਂ ਜਦੋਂ ਅਸੀਂ ਮਦਦ ਮੰਗੀ ਤਾਂ ਉਹਨੂੰ ਕ੍ਰਿਟਿਸਾਈਜ਼ ਕਰਨ ਲੱਗ ਗਏ। ਅਸੀਂ ਕੀ ਮੰਗਿਆ? ਅਸੀਂ ਮੰਗਿਆ ਕਿ ਵੀਹ ਹਜ਼ਾਰ ਕਰੋੜ ਰੁਪਇਆ Punjab ਨੂੰ ਮਿਲਣਾ ਚਾਹੀਦਾ ਸੈਂਟਰ ਸਰਕਾਰ ਨੂੰ। ਜਦੋਂ ਜਦੋਂ ਵੀ ਅਸੀਂ ਮੋਦੀ ਸਰਕਾਰ ਦਾ ਕ੍ਰਿਟਿਸਿਜ਼ਮ ਕਰਦੇ ਹਾਂ, ਜਦੋਂ ਮੋਦੀ ਸਰਕਾਰ ਦੀਆਂ ਨੀਤੀਆਂ ਦਾ ਕ੍ਰਿਟਿਸਿਜ਼ਮ ਕਰਦੇ ਹਾਂ, ਮੈਨੂੰ ਨਹੀਂ ਸਮਝ ਆਉਂਦੀ ਕਿ ਕਾਂਗਰਸ ਪਾਰਟੀ 'ਚ ਉਸੇ ਸਮੇਂ ਭਾਰਤੀ ਜਨਤਾ ਪਾਰਟੀ ਦੀ ਆਤਮਾ ਪ੍ਰਵੇਸ਼ ਕਰ ਜਾਂਦੀ ਹੈ। ਉਸੇ ਸਮੇਂ ਭਾਰਤੀ ਜਨਤਾ ਪਾਰਟੀ ਦੀ ਪੱਖ ਨੂੰ ਪੂਰਨ ਦੇ ਲਈ ਕਾਂਗਰਸ ਪਾਰਟੀ ਜਿਹੜੀ ਅੱਗੇ ਆ ਜਾਂਦੀ ਹੈ। ਉਸੇ ਸਮੇਂ ਕਾਂਗਰਸ ਪਾਰਟੀ ਦੇ ਜਿੰਨੇ ਵੀ ਲੀਡਰ ਨੇਗੇ, ਉਹ ਸੈਂਟਰ ਸਰਕਾਰ ਦੇ ਪੱਖ 'ਚ ਖੜਦੇ ਨਜ਼ਰ ਆਉਂਦੇ ਨੇਗੇ। ਸੋ ਇੱਥੋਂ ਪਤਾ ਲੱਗਦਾ ਕਿ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ Punjab ਦੇ ਪ੍ਰਤੀ ਉਹਨਾਂ ਦੀ ਸੋਚ ਕੀ ਆ, Punjab ਦੇ ਪ੍ਰਤੀ ਉਹਨਾਂ ਦੀ ਨਕਾਰਾਤਮਕ ਸੋਚ ਆ, Punjab ਦੇ ਪ੍ਰਤੀ ਨੈਗੇਟਿਵ ਸੋਚ ਆ। ਇਹ ਗੱਲ ਦਾ ਪ੍ਰਗਟਾਵਾ ਕੱਲ ਵਿਧਾਨ ਸਭਾ 'ਚ ਹੋ ਗਿਆ। ਅਸੀਂ ਭਾਈ ਪ੍ਰੋਟੈਸਟ ਕਿਹਦੇ ਖਿਲਾਫ ਕਰ ਰਹੇ ਹਾਂ? ਸੈਂਟਰ ਸਰਕਾਰ ਦੇ ਖਿਲਾਫ। ਅਸੀਂ ਮੰਗ ਕੀਹਤੋਂ ਕਰ ਰਹੇ ਹਾਂ? ਸੈਂਟਰ ਸਰਕਾਰ ਤੋਂ। ਔਰ ਦੁੱਖ ਕਿਹਨੂੰ ਲੱਗ ਰਿਹਾ? ਕਾਂਗਰਸ ਪਾਰਟੀ ਨੂੰ। ਚੀਕਾਂ ਕੌਣ ਮਾਰ ਰਿਹਾ? ਕਾਂਗਰਸ ਪਾਰਟੀ ਮਾਰ ਰਹੀ ਆ। ਇਹ ਸਾਰਾ ਚਿਹਰਾ ਮੋਹਰਾ ਨੰਗਾ ਹੋ ਗਿਆ, ਕਿਉਂਕਿ ਉਹਨਾਂ ਦੇ ਲੀਡਰ ਆਫ ਆਪੋਜੀਸ਼ਨ ਦੇ ਇੱਕ ਘਰ ਦੇ ਥੱਲੇ ਵਾਲੇ ਹਿੱਸੇ 'ਚ ਭਾਰਤੀ ਜਨਤਾ ਪਾਰਟੀ ਰਹਿੰਦੀ ਆ, ਉੱਪਰ ਵਾਲੇ ਹਿੱਸੇ 'ਚ ਕਾਂਗਰਸ ਪਾਰਟੀ ਰਹਿੰਦੀ ਆ। It shows ਕਿ ਇਹ ਪਰਿਵਾਰ ਜਿਹੜਾ ਉਹ ਕਾਂਗਰਸ 'ਚ ਵੀ ਰਲਿਆ ਹੋਇਆ ਤੇ ਭਾਰਤੀ ਜਨਤਾ ਪਾਰਟੀ 'ਚ ਵੀ ਰਲਿਆ ਹੋਇਆ। ਇਹਦਾ ਚਿਹਰਾ Punjab ਦੇ ਲੋਕਾਂ ਦੇ ਸਾਹਮਣੇ ਨੰਗਾ ਗਾ। ਔਰ ਦੂਸਰੇ ਪਾਸੇ ਸਾਰੇ ਹੀ ਕੱਲ ਕਾਂਗਰਸ ਪਾਰਟੀ ਦੇ ਲੀਡਰ ਨੈਗੇਟਿਵ ਥਿਉਰੀਆਂ ਪੇਸ਼ ਕਰ ਰਹੇ ਸੀਗੇ। ਉਹ ਅਸੀਂ ਭਾਈ Punjab ਦੇ ਭਲੇ ਦੀ ਗੱਲ ਕਰਦੇ ਹਾਂ, Punjab ਦੇ ਉਹਨਾਂ ਦਲਿਤਾਂ ਦੀ ਗੱਲ ਕਰਦੇ ਹਾਂ, Punjab ਦੇ ਉਹਨਾਂ ਗਰੀਬ ਲੋਕਾਂ ਦੀ ਗੱਲ ਕਰਦੇ ਹਾਂ, ਉਹ ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦਾ ਪਰਿਵਾਰ ਰੁੜ ਗਿਆ, ਗੁਰਦਾਸਪੁਰ ਦੇ ਪਠਾਨਕੋਟ 'ਚ ਕੀ ਹੋਇਆ ਸੀ? ਬੇਗ ਨਾਂ ਦਾ ਇੱਕ ਨੌਜਵਾਨ ਆ, ਉਹਦਾ ਲੱਛੂ, ਉਹਦੀ ਮੀਨਾ ਕਿੱਥੇ ਚਲੇ ਗਏ? ਹੜ੍ਹਾਂ 'ਚ ਰੁੜ੍ਹ ਕੇ ਚਲੇ ਗਏ। ਉਹਨੂੰ ਆਪਣੇ ਬੱਚਿਆਂ ਦਾ ਮੂੰਹ ਦੇਖਣ ਨੂੰ ਵੀ ਨਹੀਂ ਮਿਲਿਆ। ਔਰ ਦੂਸਰੇ ਪਾਸੇ ਕਾਂਗਰਸ ਪਾਰਟੀ ਜਿਹੜੀ ਆ, ਲਾਸ਼ਾਂ ਤੇ ਰਾਜਨੀਤੀ ਕਰ ਰਹੀ ਆ। ਇਹ ਰਾਜਨੀਤੀ ਕਰਨ ਦਾ ਸਮਾਂ ਨਹੀਂ ਹੈਗਾ, ਇਹ ਪੰਜਾਬ ਦੇ ਨਾਲ ਖੜਨ ਦਾ ਸਮਾਂ ਗਾ, ਪੰਜਾਬੀਆਂ ਦੇ ਨਾਲ ਖੜਾ ਖੜਨ ਦਾ ਸਮਾਂ ਗਾ। ਪਰ ਅਫਸੋਸ, ਕਾਂਗਰਸ ਪਾਰਟੀ ਅੱਜ ਭਾਰਤੀ ਜਨਤਾ ਪਾਰਟੀ ਦਾ ਹੱਥ ਠੋਕਾ ਬਣ ਕੇ, ਭਾਰਤੀ ਜਨਤਾ ਪਾਰਟੀ ਦੀ ਏਜੰਟ ਬਣ ਕੇ ਪੰਜਾਬ 'ਚ ਵਿਚਰ ਰਹੀ ਆ। ਪੰਜਾਬ ਦੇ ਲੋਕ ਜਾਣਦੇ ਨੇ, ਪਰ ਲੇਕਿਨ ਸਾਡੀ ਪੰਜਾਬੀਆਂ ਦੇ ਨਾਲ ਕਮਿਟਮੈਂਟ ਆ, ਪੰਜਾਬ ਦੇ ਨਾਲ ਕਮਿਟਮੈਂਟ ਆ, ਸਰਦਾਰ ਭਗਵੰਤ ਭਗਵੰਤ ਸਿੰਘ ਮਾਨ ਜੀ ਦੀ ਕਮਿਟਮੈਂਟ ਆ। ਕੱਲਾ ਕੱਲਾ ਪੈਸਾ ਇਮਾਨਦਾਰੀ ਦੇ ਨਾਲ ਹੜ੍ਹ ਪੀੜਤਾਂ ਤੇ ਖਰਚਾਂਗੇ, ਕਿਉਂਕਿ ਜਦੋਂ ਹੜ੍ਹ ਆਏ ਤਾਂ ਉਸ ਸਮੇਂ ਤਾਂ ਅਸੀਂ ਆਪਣੀਆਂ ਜੇਬਾਂ ਚੋਂ ਪੈਸੇ ਦਿੱਤੇ ਵੀ, ਸਾਰਿਆਂ ਨੇ ਦਿੱਤੇ, ਮੈਂ ਨਹੀਂ ਕਹਿੰਦਾ ਕੋਈ, ਸਾਰੇ ਲੋਕਾਂ ਨੇ ਦਿੱਤੇ, ਸਭ ਲੋਕਾਂ ਨੇ ਲਾਏ। ਤਾਂ ਹੁਣ ਵੀ ਜਿਹੜਾ ਪੈਸਾ ਇਕੱਠਾ ਹੋਊਗਾ, ਉਹ ਇੱਕ ਇੱਕ ਪੈਸਾ ਜਿਹੜਾ ਲੋਕਾਂ ਦੇ ਘਰ ਬਣਾਉਣ ਤੇ ਲਾਵਾਂਗੇ, ਕਿਸਾਨ ਦੀ ਜ਼ਮੀਨ ਨੂੰ ਦੁਬਾਰਾ ਉਪਜਾਊ ਬਣਾਉਣ ਤੇ ਲਾਵਾਂਗੇ, ਜਿੱਥੇ ਕਿਤੇ ਸੜਕਾਂ ਟੁੱਟ ਗਈਆਂ, ਰੋਡ ਟੁੱਟ ਗਈਆਂ, ਉਹਨਾਂ ਨੂੰ ਦੁਬਾਰਾ ਬਣਾਉਣ ਤੇ ਲਾਵਾਂਗੇ। ਪਰ ਲੇਕਿਨ ਕਾਂਗਰਸ ਪਾਰਟੀ ਦਾ ਚਿਹਰਾ ਨੰਗਾ ਹੋ ਗਿਆ ਕਿ ਅੱਜ ਕਾਂਗਰਸ ਪਾਰਟੀ ਜਿਹੜੀ ਆ, ਉਹ ਭਾਰਤੀ ਜਨਤਾ ਪਾਰਟੀ ਨੂੰ ਪ੍ਰੋਟੈਕਟ ਕਰ ਰਹੀ ਆ, ਜਦ ਕਿ ਸਾਡਾ ਤਾਂ ਅਟੈਕ ਹੀ ਕਾਂਗਰਸ ਭਾਰਤੀ ਜਨਤਾ ਪਾਰਟੀ ਤੇ ਸੀਗਾ ਕਿ ਭਾਰਤੀ ਜਨਤਾ ਪਾਰਟੀ ਸਾਡਾ ਬਣਦਾ ਪੈਸਾ ਦੇ ਦੇਵੇ। ਅਨਾਉਂਸ ਕੀ ਕਰਕੇ ਗਏ ਤੇ ਪ੍ਰਧਾਨ ਮੰਤਰੀ ਸਾਹਿਬ ਨੌਂ ਸਤੰਬਰ ਨੂੰ? ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਬਹੁਤ ਲੇਟ ਆਏ ਪਹਿਲਾਂ ਤਾਂ, ਚਲੋ ਦੇਰ ਆਏ ਦਰੁਸਤ ਆਏ। ਸਾਨੂੰ ਉਮੀਦ ਸੀ ਕਿ ਪੰਜਾਬੀਆਂ ਦੇ ਜ਼ਖਮਾਂ ਤੇ ਮੱਲਮ ਲਾ ਕੇ ਜਾਣਗੇ, ਪਰ ਲੇਕਿਨ ਆਏ ਸੋਲਾਂ ਸੌ ਕਰੋੜ ਰੁਪਏ ਦੀ ਤੁੱਛ ਜਿਹੀ ਰਾਸ਼ੀ ਅਨਾਉਂਸ ਕਰਕੇ। ਉਸ ਰਾਸ਼ੀ ਦੇ ਵਿੱਚੋਂ ਇੱਕ ਵੀ ਰੁਪਈਆ ਅੱਜ ਤੱਕ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਇਆ। ਜਿਹੜਾ ਦੋ ਸੌ ਚਾਲੀ ਕਰੋੜ ਰੁਪਏ ਆਇਆ, ਮੈਂ ਸਪਸ਼ਟ ਕਰਦਾ, ਉਹ ਜਿਹੜਾ ਬਜਟ ਦੇ ਅੰਦਰ ਪ੍ਰੋਵੀਜ਼ਨ ਰੱਖੀ ਹੋਈ ਸੀ, ਜਿਹੜਾ ਵੀਹ ਸੌ ਪੱਚੀ ਦਾ ਬਜਟ ਇੱਕ ਫਰਵਰੀ ਵੀਹ ਸੌ ਪੱਚੀ ਨੂੰ ਦੇਸ਼ ਦੀ ਪਾਰਲੀਮੈਂਟ 'ਚ ਪੇਸ਼ ਹੋਇਆ ਸੀਗਾ, ਉਹਦੀ ਫਿਗਰ ਆ ਚਾਰ ਸੌ ਇਕਿਆਸੀ ਕਰੋੜ ਰੁਪਏ। ਉਸ ਦੇ ਵਿੱਚੋਂ ਦੋ ਸੌ ਚਾਲੀ ਕਰੋੜ ਰੁਪਏ ਦੀ ਕਿਸ਼ਤ ਜਿਹੜੀ ਆ ਉਹ ਮਿਲੀ ਆ, ਨਾ ਕਿ ਸੋਲਾਂ ਸੌ ਕਰੋੜ ਰੁਪਏ ਦਾ ਕੋਈ ਪੈਸਾ ਮਿਲਿਆਗਾ। ਸੋ it shows ਕਿ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਦਿਲ ਤੋਂ ਨਫ਼ਰਤ ਕਰਦੀ ਆ। ਉਸ ਨਫ਼ਰਤ ਦਾ ਹਿੱਸਾ ਅੱਜ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਬਣੀ ਹੋਈ ਆ। ਬਹੁਤ ਬਹੁਤ ਧੰਨਵਾਦ।
ਸਰ, ਜਿਹੜਾ ਸੋਲਾਂ ਸੌ ਕਰੋੜ ਵਾਲਾ ਤੁਸੀਂ ਗੱਲ ਆਖੀ ਹੈ, ਤੇ ਇਹਦੇ ਬਾਰੇ ਕੋਈ ਅਹ, ਕੋਈ ਲੈਟਰ ਲਿਖਿਆ ਹੈ ਜਾਂ ਉਹਨਾਂ ਨੂੰ ਕਿਸੇ ਤਰ੍ਹਾਂ ਰਿਮਾਈਂਡ ਕਰਨ ਦੀ ਕੋਸ਼ਿਸ਼ ਕੀਤੀ ਹੈ?
ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਯਾਦ ਕਰਾਉਣਾ ਪਊਗਾ। ਪੂਰੇ ਮੀਡੀਆ ਦੇ ਅੰਦਰ, ਦੇਸ਼ ਦੇ ਹਰ ਇੱਕ ਹਿੱਸੇ ਦੇ ਅੰਦਰ, ਪੂਰੇ ਦੇਸ਼ ਦੀ ਨੈਸ਼ਨਲ ਮੀਡੀਆ ਨੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਆਫਿਸ ਦੇ ਅੰਦਰੋਂ ਇੱਕ ਲੈਟਰ ਜਾਰੀ ਹੁੰਦਾ ਹੈਗਾ ਕਿ ਸੋਲਾਂ ਸੌ ਕਰੋੜ ਰੁਪਇਆ ਬੜੀ ਜਲਦੀ ਪੰਜਾਬ 'ਚ ਪਹੁੰਚ ਜਾਊਗਾ। ਇਹ ਨੌਂ ਤਰੀਕ ਦੀ ਗੱਲ ਆ, ਅੱਜ ਕਿੰਨੀ ਤਰੀਕ ਹੋ ਚੁੱਕੀ ਆ? ਅੱਜ ਸਤਾਈ ਤਰੀਕ ਹੋ ਚੁੱਕੀ ਆ। ਨੌਂ ਤਰੀਕ ਤੋਂ ਬਾਅਦ ਅੱਜ ਸਤਾਈ ਤਰੀਕ ਹੋ ਰਹੀ ਆ ਔਰ ਲੋਕ ਘਰਾਂ ਤੋਂ ਬਾਹਰ ਸੌਂ ਰਹੇ ਨੇ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਆਫਿਸ ਦੇ ਅੰਦਰੋਂ ਇੱਕ ਲੈਟਰ ਨਹੀਂ ਆਇਆ ਕਿ ਅਸੀਂ ਪੈਸੇ ਕਿਵੇਂ ਦੇਣੇ ਨੇਗੇ। ਸੋ ਇਹ ਸ਼ੋਅ ਕਰਦਾਗਾ ਕਿ ਉਹ ਭਾਈ ਪੈਸਾ ਨਹੀਂ ਦੇਣਾ ਚਾਹੁੰਦੇ, ਕਿਉਂਕਿ ਉਹ ਝੂਠ ਬੋਲਦੇ ਨੇ, ਜੁਮਲਾ ਕਰਦੇ ਨੇ, ਲੋਕਾਂ ਨਾਲ ਧੋਖਾ ਕਰਦੇ ਨੇ।
ਚੀਮਾ ਸਾਹਿਬ, ਦਿੱਲੀ ਜਾਣ ਦੀ ਤਿਆਰੀ ਕਰ ਰਹੇ ਹੋ?
ਚੀਮਾ ਸਾਹਿਬ,
ਸਰਕਾਰ ਦਿੱਲੀ ਜਾਣ ਦੀ ਤਿਆਰੀ ਕਰ ਰਹੀ ਹੈ?
ਹੈਂ
ਘੇਰੇਗੀ ਕੇਂਦਰ ਸਰਕਾਰ ਨੂੰ ਦਿੱਲੀ ਜਾ ਕੇ ਸਰਕਾਰ?
ਬਿਲਕੁਲ, ਅਜੇ ਅਸੀਂ ਵੇਟ ਕਰ ਰਹੇ ਹਾਂ। ਅਜੇ ਮਾਨਯੋਗ ਮੁੱਖ ਮੰਤਰੀ ਸਾਹਿਬ ਮਿਲਣ ਲਈ ਸਮਾਂ ਮੰਗ ਰਹੇ ਨੇ। ਜੇਕਰ ਸਮਾਂ ਨਾ ਮਿਲਿਆ ਤਾਂ ਬਿਲਕੁਲ ਕੂਚ ਵੀ ਕਰਾਂਗੇ, ਪ੍ਰੋਟੈਸਟ ਵੀ ਕਰਾਂਗੇ।
ਚੀਮਾ ਸਾਹਿਬ, ਪ੍ਰਤਾਪ ਸਿੰਘ ਬਾਜਵਾ ਨੇ ਕੱਲ੍ਹ ਇੱਕ ਗੱਲ ਵੀ ਕਹੀ, ਕਹਿੰਦੇ ਕਿ ਜਿਹੜਾ ਰੰਗਲਾ ਪੰਜਾਬ ਫੰਡ ਬਣਾਇਆ ਜਾ ਰਿਹਾ ਹੈ, ਕਹਿੰਦੇ ਉਹ ਇੱਕ ਪਰਦਾ ਹੈਗਾ, ਨਾ ਉਸ ਦੀ ਕੋਈ ਆਰਟੀਆਈ ਦੇ ਵਿੱਚ ਡਿਟੇਲ ਨਿਕਲੇਗੀ, ਨਾ ਕਿਸੇ ਹੋਰ ਚੀਜ਼ ਦੇ ਵਿੱਚ ਡਿਟੇਲ ਨਿਕਲੇਗੀ। ਇਹ ਵੀ ਉਹਨਾਂ ਨੇ ਇੱਕ ਦੋਸ਼ ਲਗਾਇਆ।
ਪ੍ਰਗਟ ਸਿੰਘ ਕਹਿੰਦੇ ਪੋਲੀਟੀਕਲੀ ਯੂਜ਼ ਹੋਣਾ ਪੈਸਾ ਤੇ ਟ੍ਰਾਂਸਫਰ ਹੋਣਾ ਸ਼ੁਰੂ ਹੋ ਚੁੱਕਿਆ ਇਲੈਕਸ਼ਨ।
ਹਾਂ।
ਦੇਖੋ, ਉਹ ਮੈਂ ਬਾਰ-ਬਾਰ ਕਹਿ ਰਿਹਾ ਕਿ ਉਹ ਹਰ ਮਾਮਲੇ ਦਾ ਰਾਜਸੀਕਰਨ ਕਰਦੇ ਨੇਗੇ, ਹਰ ਮਾਮਲੇ ਤੇ ਪੋਲੀਟੀਕਲ ਗੱਲ ਕਰਦੇ ਨੇਗੇ। ਅਸੀਂ ਉਸ ਪੈਸੇ ਦਾ, ਇੱਕ ਇੱਕ ਪੈਸੇ ਦਾ ਹਿਸਾਬ ਵੀ ਰੱਖਾਂਗੇ ਔਰ ਉਹ ਪੈਸਾ ਜਿਹੜਾ, ਇੱਕ ਇੱਕ ਪੈਸਾ ਜਿਹੜਾਗਾ ਲੋਕਾਂ ਦੀ ਭਲਾਈ ਤੇ ਖਰਚ ਹੋਊਗਾ। ਉਹਦਾ ਸਾਰਾ ਹਿਸਾਬ ਕਿਤਾਬ, ਚੈੱਕ ਬਾਏ ਚੈੱਕ ਪੈਸੇ ਲਏ ਜਾਂਦੇ ਨੇਗੇ। ਡੋਨੇਸ਼ਨ ਜਿਹੜੀ ਆ ਰਹੀ ਆ, ਉਹ ਬਿਲਕੁਲ ਸਰਕਾਰੀ ਅਕਾਊਂਟ 'ਚ ਆ ਰਹੀ ਆ। ਉਸ ਸਰਕਾਰੀ ਅਕਾਊਂਟ 'ਚੋਂ ਲੋਕਾਂ ਦੇ ਘਰਾਂ ਦੀ ਮੁਰੰਮਤ ਦੇ ਲਈ ਜਾਂ ਘਰ ਬਣਾਉਣ ਦੇ ਲਈ ਜਾਂ ਕਿਸਾਨ ਦੇ ਖੇਤ ਲਈ ਲੱਗੂਗੀ। ਉਹ ਬਿਲਕੁਲ ਉਹਦੇ 'ਚ ਪਾਰਦਰਸ਼ਤਾ ਹੋਊਗੀ।
ਚੀਮਾ ਸਾਹਿਬ, ਇੱਕ
ਸੀਐਮ ਸਾਹਿਬ, ਸੀਐਮ ਕਹਿੰਦੇ ਸੀਗੇ ਸੀਐਸਆਰ ਫੰਡ ਜਿਹੜਾ ਹੈ ਉਹ ਉਹਦੇ ਟੈਕਨੀਕਲ ਗੱਲ ਕੀਤੀ ਹੈ, ਕਿੰਨਾ ਕੁ ਕਿੰਨਾ ਕੁ ਫੰਡ ਹੈਗਾ, ਕਿੰਨਾ ਕੁ ਫੰਡ?
ਬਿਲਕੁਲ ਸੀਐਸਆਰ ਫੰਡ ਜਿਹੜਾ, ਬਿਲਕੁਲ ਸੀਐਸਆਰ ਫੰਡ ਜਿਹੜਾ ਉਹ ਮੁੱਖ ਮੰਤਰੀ ਰਿਲੀਫ ਫੰਡ 'ਚ ਨਹੀਂ ਪੈ ਸਕਦਾਗਾ। ਉਹਦੇ ਲਈ ਅਸੀਂ ਇਹ ਤਾਂ ਆਲਰੇਡੀ ਅਕਾਊਂਟ ਬਣਾਇਆ ਸੀ, ਇਹ ਕੋਈ ਹੜ੍ਹਾਂ ਨੂੰ ਦੇਖ ਕੇ ਨਹੀਂ ਬਣਾਇਆ ਸੀਗਾ, ਇਹ ਤਾਂ ਅਸੀਂ ਆਲਰੇਡੀ ਅਕਾਊਂਟ ਬਣਾਇਆ ਸੀਗਾ। ਸੋ ਉਸ ਅਕਾਊਂਟ ਦੇ ਵਿੱਚ ਅਸੀਂ ਸ਼ਾਮਲ ਕਰ ਰਹੇ ਹਾਂ। ਸੋ ਬਿਲਕੁਲ ਸੀਐਸਆਰ ਦਾ ਵਿੱਚ ਕੰਪਨੀਆਂ ਪਹਿਲਾਂ ਥੋੜੀ ਥੋੜੀ ਜਗ੍ਹਾ ਤੇ ਲਾ ਲੈਂਦੀਆਂ ਸੀ, ਹੁਣ ਜਿੱਥੇ ਹੜ੍ਹ ਨਹੀਂ ਆਏ ਉੱਥੇ ਵੀ ਖਰਚ ਕਰ ਲੈਂਦੀਆਂ ਸੀ। ਉਹ ਸੀਐਸਆਰ ਦੇ ਬਹੁਤ ਸਾਰੀਆਂ ਕੰਪਨੀਆਂ ਆਪਦਾ ਪੈਸਾ ਦੇ ਰਹੀਆਂ ਨੇਗੀਆਂ, ਉਹ ਪੈਸਾ ਉੱਥੇ ਲੱਗੂਗਾ।
ਅਸ਼ਵਨੀ ਸ਼ਰਮਾ ਕਹਿੰਦੇ ਜੀ।
ਇੱਕ ਚੀਮਾ ਸਾਹਿਬ, ਕੱਲ ਤੁਹਾਡੇ ਇੱਕ ਮੰਤਰੀ ਨੂੰ ਔਰ ਆਈਏਐਸ ਅਧਿਕਾਰੀ ਨੂੰ ਵਿਰੋਧੀ ਧਿਰ ਬੜੀ ਟਾਰਗੇਟ ਕਰਦੀ ਨਜ਼ਰ ਆਈ ਹੈ। ਉਹਨਾਂ ਦੇ ਅਸਤੀਫੇ ਤੇ ਸਸਪੈਂਸ਼ਨ ਤੱਕ ਦੀ ਮੰਗ ਕੀਤੀ ਹੈ। ਇਸ ਨੂੰ ਕਿੱਦਾਂ ਦੇਖਦੇ ਹੋ? ਕਹਿੰਦੇ ਜ਼ਿੰਮੇਵਾਰੀ ਦੋਨਾਂ ਦੀ ਸੀ, ਕੱਲੇ ਤਿੰਨ ਅਫਸਰਾਂ ਨੂੰ ਸਸਪੈਂਡ ਕਰਕੇ ਸਰਕਾਰ ਬਚ ਨਹੀਂ ਸਕਦੀ।
ਉਹਨਾਂ ਨੂੰ ਜਾ ਕੇ ਦਿਖਾ ਦਿਓ ਘੱਗਰ ਨਹੀਂ ਟੁੱਟਿਆ ਹੈਗਾ। ਉਹਨਾਂ ਨੂੰ ਜਾ ਕੇ ਦਿਖਾ ਦਿਓ ਜਿਹੜੇ ਵੱਡੇ ਵੱਡੇ ਬੰਨ ਬਣਾਏ ਸੀ ਨਹੀਂ ਟੁੱਟੇ, ਅੰਦਰਲੇ ਬੰਨ ਟੁੱਟੇ ਨੇਗੇ, ਅੰਦਰਲੇ ਬੰਨ ਟੁੱਟੇ ਨੇ, ਬਾਹਰਲੇ ਵੱਡੇ ਬੰਨ ਨਹੀਂ ਟੁੱਟੇ ਹੈਗੇ, ਅੰਦਰਲੇ ਬੰਨ ਟੁੱਟੇ ਨੇ। ਉਹ ਭਾਈ ਪਾਣੀ ਉਹ ਇੰਨਾ ਆ ਗਿਆ, ਪਾਣੀ ਦੀ ਰਫਤਾਰ ਕੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦੱਸੀ ਕਿ ਕਿੰਨੀ ਸਪੀਡ ਸੀ ਔਰ ਕਿੰਨਾ ਆ ਗਿਆ। ਉਸ ਪਾਣੀ ਨੂੰ ਕੌਣ ਸੰਭਾਲ ਸਕਦਾਗਾ? ਪਰ ਫਿਰ ਵੀ ਸਾਡੀ ਸਰਕਾਰ ਨੇ, ਸਾਡੇ ਮੰਤਰੀਆਂ ਨੇ ਲੋਕਾਂ ਦੇ ਨਾਲ ਡਟ ਕੇ ਖੜ ਕੇ ਉੱਥੇ ਜਿਹੜੀ ਹੈ ਸੇਵਾ ਕੀਤੀ ਹੈ। ਅੱਜ ਹੁਣ ਚਾਹ ਪਲਾਈਏ।
ਚੀਮਾ ਸਾਹਿਬ, ਇੱਕ ਜਿਹੜੇ ਚੁਹੱਤਰ ਸਾਲਾ ਜਿਹੜੀ ਬੀਬੀ ਆਏ ਨੇ ਹਰਜੀਤ ਕੌਰ, ਉਹਨਾਂ ਦਾ ਕਹਿ ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਬੱਚਿਆਂ ਤੋਂ ਉਹਨਾਂ ਨੂੰ ਵਿਲੱਗ ਕੀਤਾ ਜਾਵੇ ਜਾਂ ਸਰਕਾਰ ਵੱਲੋਂ।
ਦੇਖੋ, ਬਹੁਤ ਹੀ ਮੰਦਭਾਗੀ ਗੱਲ ਆ ਕਿ ਸਤੱਤਰ ਸਾਲਾ ਉਹ ਔਰਤ ਜਿਹੜੀ ਬਜ਼ੁਰਗ ਹੋ ਚੁੱਕੀ ਆ, ਉਹਨੂੰ ਉਹਨਾਂ ਦੇ ਬੱਚਿਆਂ ਨੂੰ ਵਿਛੋੜਿਆ ਗਿਆ। ਇਹ ਮੈਂ ਸਮਝਦਾ ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡੀ ਉਲੰਘਣਾ ਜਿਹੜੀ ਆ ਉਹ ਯੂ ਐਸ ਏ ਨੇ ਕੀਤੀ ਆ। ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ, ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨੂੰ, ਦੇਸ਼ ਦੇ ਫੋਰਨ ਮਿਨਿਸਟਰ ਨੂੰ ਜਿਹੜਾ ਹੈਗਾ ਤੁਰੰਤ ਯੂ ਐਸ ਏ ਨਾਲ ਸੰਪਰਕ ਕਰਕੇ ਉਸ ਔਰਤ ਨੂੰ ਦੁਬਾਰਾ ਯੂ ਐਸ ਏ 'ਚ ਰੀਹੈਬਿਲਿਟੇਟ ਕਰਨਾ ਚਾਹੀਦਾ, ਉਸ ਨੂੰ ਦੁਬਾਰਾ ਉੱਥੇ ਰੱਖਣਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਆਪਣੀ ਜ਼ਿੰਦਗੀ ਦੇ ਤੇਤੀ ਸਾਲ ਉਸ ਦੇਸ਼ ਚ ਲਾਤੇ ਔਰ ਤੇਤੀ ਸਾਲਾਂ ਦੇ ਦੌਰਾਨ ਕਿਸੇ ਵੀ ਕ੍ਰਾਈਮ ਚ ਨਾਂ ਨਹੀਂ ਆਇਆ, ਕਿਸੇ ਵੀ ਗਲਤ ਕੰਮ ਚ ਨਾਂ ਨਹੀਂ ਆਇਆ, ਕੋਈ ਵੀ ਗਲਤ ਕੰਮ ਨਹੀਂ ਕੀਤਾ, ਉਹਨੂੰ ਇਸ ਤਰ੍ਹਾਂ ਗੈਰ ਮਨੁੱਖੀ ਤੌਰ ਦੇ ਉੱਤੇ ਵਾਪਸ ਭੇਜ ਦੇਣਾ ਇਹ ਬਹੁਤ ਵੱਡੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ।
ਪਰ ਐਮ ਐਮਈਏ ਨੇ ਜੀ ਸਟੇਟਮੈਂਟ ਦਿੱਤੀ ਹੈ ਵੀ ਠੀਕ ਕਰਿਆ ਅਮਰੀਕਾ ਨੇ, ਉਹਨਾਂ ਦੇ ਕਾਨੂੰਨ ਦੇ ਮੁਤਾਬਕ ਉਹਨਾਂ ਨੇ ਸਹੀ ਕਰਿਆ ਗਿਆ।
ਤੇ ਇਹਦਾ ਮਤਲਬ ਭਾਰਤ ਸਰਕਾਰ ਜਿਹੜੀ ਆ, ਜੇ ਐਮਈ ਦੀ ਸਟੇਟਮੈਂਟ ਕਰੈਕਟ ਆ ਗਈ ਐਜ਼ ਪਰ your version, ਤਾਂ ਮੈਂ ਸਮਝਦਾ ਭਾਰਤ ਸਰਕਾਰ ਜਿਹੜੀ ਆ ਉਹ ਸਭ ਤੋਂ ਵੱਧ ਮਨੁੱਖੀ ਅਧਿਕਾਰਾਂ ਦਾ ਘਾਣ ਹਿੰਦੁਸਤਾਨ ਦੇ ਅੰਦਰ ਨਹੀਂ, ਜਿਹੜਾ ਬਾਹਰ ਹੋ ਰਿਹਾ ਉਹਨੂੰ ਵੀ ਸਪੋਰਟ ਕਰਦੀ ਹੈ।
ਚਲੋ, ਕਹਿ ਰਹੇ ਬੜੇ ਬੁਰੀ ਤਰੀਕੇ ਨਾਲ ਉਹਨਾਂ ਨੂੰ ਲੈ ਕੇ ਆਏ, ਨਾਨ ਵੈਜ ਦਿੱਤਾ ਬਲਕਿ ਉਹ ਵੈਜੀਟੇਰੀਅਨ ਖਾਂਦੇ ਸੀ।
ਮੈਂ ਉਹੀ ਕਹਿ ਰਿਹਾ ਕਿ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆਗਾ, ਖਾਣ ਪੀਣ ਦੇ ਮਾਮਲੇ 'ਚ ਵੀ, ਲੈ ਕੇ ਆਉਣ ਦੇ ਮਾਮਲੇ 'ਚ ਵੀ, ਬੰਨ੍ਹ ਕੇ ਲੈ ਕੇ ਆਏ ਨੇਗੇ ਔਰ ਡਿਪੋਰਟ ਕੀਤਾਗਾ। ਔਰ ਦੂਸਰਾ, ਜੇ ਭਾਰਤ ਸਰਕਾਰ ਕਹਿ ਰਹੀ ਹੈ ਕਿ ਰੂਲਾਂ ਦੇ ਮੁਤਾਬਕ ਸਹੀ ਹੋਇਆ, ਜੇ ਤੁਹਾਡੇ ਜਾਣਕਾਰੀ ਦੇ ਮੁਤਾਬਕ, ਮੇਰੇ ਕੋਲ ਜਾਣਕਾਰੀ ਹੈ ਨਹੀਂ, ਤਾਂ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਭਾਰਤ ਦੇਸ਼ ਦੇ ਅੰਦਰ ਹੀ ਬਹੁਤ ਜਗ੍ਹਾ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰ ਰਹੀ ਆ ਔਰ ਵਿਦੇਸ਼ਾਂ ਦੇ ਅੰਦਰ ਜਿਹੜੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਆ, ਉਹਦੀ ਵੀ ਭਾਰਤੀ ਜਨਤਾ ਪਾਰਟੀ ਸਪੋਰਟ ਕਰਦੀ ਹੈ। ਬਹੁਤ ਹੀ ਅਤੀ ਨਿੰਦਣਯੋਗ ਗੱਲ ਆ।